ਲੱਗੇ ਕਿ ਇਹੋ ਜਿਹੇ ਮਹਾਂਪੁਰਖ ਜਿਨ੍ਹਾਂ ਨੇ ਸਾਡੀ ਫੌਜ ਵਾਸਤੇ ਲੰਗਰ ਤਿਆਰ ਕੀਤਾ, ਔਰ ਇਹੋ ਜਿਹੇ ਯੋਧੇ ਸੂਰਬੀਰ ਮਹਾਂਪੁਰਖਾਂ ਦੀਆਂ ਬਰਸੀਆਂ ਮਨਾਉਣੀਆਂ ਸਾਡਾ ਕਰਮ ਹੈ, ਸਾਡਾ ਧਰਮ ਹੈ। ਸਤਿਕਾਰਯੋਗ ਸੰਤ ਬਾਬਾ ਲਖਬੀਰ ਸਿੰਘ ਜੀ, ਸਤਿਕਾਰਯੋਗ ਸੰਤ ਬਾਬਾ ਮਨਮੋਹਨ ਸਿੰਘ ਜੀ, ਜਿਨ੍ਹਾਂ ਦਾ damdami taksal ਦੇ ਨਾਲ ਬਹੁਤ ਪਿਆਰ ਤੇ ਸਤਿਕਾਰ ਹੈ। ਸੋ ਸਾਰੀਆਂ ਸੰਗਤਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਤੇ ਸੀਸ ਝੁਕਾਓ, ਫੇਰ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੂਰਮਾ, ਇੱਕ ਸੂਰਮਾ ਜਿਹੜਾ ਮਨ ਨੂੰ ਜਿੱਤ ਲੈਂਦਾ ਹੈ। ਮਨ ਜੀਤੈ ਜਗ ਜੀਤ। ਉਹ ਵੀ ਸੂਰਮਾ ਜਿਹੜਾ ਆਪਣੇ ਮਨ ਨੂੰ ਜਿੱਤ ਲੈਂਦਾ ਹੈ, ਆਪਣੇ ਮਨ ਤੇ ਕਾਬੂ ਪਾ ਲੈਂਦਾ ਹੈ, ਮਨ ਤੇ ਕੰਟਰੋਲ ਕਰ ਲੈਂਦਾ ਹੈ, ਮਨ ਦੇ ਇੰਦਰੀਆਂ ਨੂੰ, ਸਰੀਰ ਦੇ ਇੰਦਰੀਆਂ ਨੂੰ ਗੁਰਮਤਿ ਅਨੁਸਾਰ ਜਿਹੜਾ ਜੀਵਨ ਜਿਉਂਦਾ ਹੈ, ਗੁਰੂ ਦੀ ਸਿੱਖੀ ਨੂੰ ਧਾਰਨ ਕਰ ਲੈਂਦਾ, ਉਹ ਇੱਕ ਸੂਰਮਾ ਹੈ। ਕਿਉਂਕਿ ਸਤਿਗੁਰ ਪਾਤਸ਼ਾਹ ਕਹਿੰਦੇ ਮਨ ਜੀਤੈ ਜਗ ਜੀਤ। ਜਿਹਨੇ ਮਨ ਨੂੰ ਜਿੱਤ ਲਿਆ, ਸਾਰਾ ਜੱਗ ਜਿੱਤ ਲਿਆ, ਸਾਰਾ ਸੰਸਾਰ ਜਿੱਤ ਲਿਆ। ਔਰ ਇਸੇ ਤਰ੍ਹਾਂ ਇੱਕ ਸੂਰਮਾ ਹੈ, ਜਦੋਂ ਧਰਮ ਦੀ ਬੇਅਦਬੀ ਹੁੰਦੀ ਹੋਵੇ, ਗੁਰਧਾਮਾਂ ਦੀ ਬੇਅਦਬੀ ਹੁੰਦੀ ਹੋਵੇ, ਉਦੋਂ ਉਹ ਸੂਰਮਾ ਟਿਕ ਕੇ ਬਹਿ ਨਹੀਂ ਸਕਦਾ। ਉਸ ਵੇਲੇ ਉਹ ਮਨ ਵਿੱਚ ਗੁਰਬਾਣੀ ਦੀਆਂ ਪੰਕਤੀਆਂ ਯਾਦ ਆਉਂਦੀਆਂ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਕਿਉ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਉ। ਔਰ ਜਿਹੜੇ ਆਪਣੇ ਧਰਮ ਵਾਸਤੇ ਸ਼ਹੀਦੀ ਪ੍ਰਾਪਤ ਕਰਨੀ, ਉਹ ਬਹੁਤ ਵੱਡਾ ਸੂਰਮਾ। ਸ਼ਹੀਦ ਕਿਹਨੂੰ ਕਹਿੰਦੇ ਆ? ਜਿਹੜਾ ਨਿਰੋਲ ਧਰਮ ਵਾਸਤੇ ਸ਼ਹੀਦੀ ਪ੍ਰਾਪਤ ਕਰੇ। ਇਹ ਨਹੀਂ ਕਿ ਕਿਸੇ ਦੀ ਰੇਹੜੀ ਲੁੱਟ ਲਈ, ਕਿਸੇ ਦੀ ਚੋਰੀ ਕਰਦਿਆਂ ਹੋਇਆਂ ਕੋਈ ਮਾਰਿਆ ਜਾਵੇ, ਉਹਨੂੰ ਸ਼ਹੀਦ ਨਹੀਂ ਕਿਹਾ ਜਾ ਸਕਦਾ। ਔਰ ਜਿਸ ਤਰ੍ਹਾਂ ਸਾਹਿਬਜਾਦੇ ਅਮਰ ਸ਼ਹੀਦ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਸਾਹਿਬ ਜੀ, ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਇਹ ਸ਼ਹੀਦੀ, ਇਹਨਾਂ ਨੂੰ ਸ਼ਹੀਦ ਕਿਹਾ ਗਿਆ ਹੈ, ਕਿਉਂਕਿ ਉਸ ਸਮੇਂ ਦੇ ਜ਼ਾਲਮਾਂ ਨੇ ਕਹਿ ਦਿੱਤਾ ਸੀ ਨਾ ਬਾਬਾ ਜੋਰਾਵਰ ਸਿੰਘ ਸਾਹਿਬ ਜੀ ਨੂੰ, ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਕਿ ਤੁਹਾਡੇ ਪਿਤਾ ਨੂੰ ਸ਼ਹੀਦ ਕਰ ਦਿੱਤਾ ਗਿਆ, ਤੁਹਾਡੇ ਪਿਤਾ ਨੂੰ ਮਾਰ ਦਿੱਤਾ ਗਿਆ ਹੈ। ਤਾਂ ਬਾਬਾ ਫਤਿਹ ਸਿੰਘ ਸਾਹਿਬ ਜੀ ਗੱਜ ਕੇ ਕਹਿਣ ਲੱਗੇ ਕਿ ਸਾਡੇ ਪਿਤਾ ਨੂੰ ਕੋਈ ਵੀ ਸ਼ਹੀਦ ਕਰਨ ਵਾਲਾ ਪੈਦਾ ਨਹੀਂ ਹੋਇਆ। ਔਰ ਫੇਰ ਕਹਿ ਦਿੱਤਾ ਕਿ ਤੁਹਾਨੂੰ ਮਾਰ ਦੇਣਾ, ਤੁਹਾਨੂੰ ਸਜ਼ਾਵਾਂ ਹੋਣਗੀਆਂ, ਤੁਸੀਂ ਮੁਸਲਮਾਨ ਧਰਮ ਨੂੰ ਕਬੂਲ ਕਰ ਲਓ, ਕਲਮਾ ਪੜ੍ਹ ਲਓ, ਕੇਸ ਕਤਲ ਕਰਾ ਲਓ, ਤੰਬਾਕੂ ਖਾ ਲਓ। ਕਹਿਣ ਲੱਗੇ ਜੇ ਸਿੱਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਖਸ਼ੀ ਹੋਈ ਹੈ। ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਹੀ ਪੋਤੇ ਹਾਂ। ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਤਿਲਕ ਅਤੇ ਜੰਝੂ ਦੀ ਰਾਖੀ ਵਾਸਤੇ ਔਰ ਆਪਣਾ ਬਲੀਦਾਨ ਦਿੱਤਾ। ਅਸੀਂ ਸ਼ਹੀਦੀ ਪ੍ਰਾਪਤ ਕਰ ਲਵਾਂਗੇ, ਪਰ ਅਸੀਂ ਧਰਮ ਨੂੰ ਨਹੀਂ ਛੱਡਾਂਗੇ। ਔਰ ਉਸ ਵੇਲੇ ਨੀਹਾਂ ਵਿੱਚ ਚਿਣ ਦਿੱਤਾ। ਪਹਿਲੋਂ ਵੀ 3 ਦਿਨ ਜਿਹੜਾ ਤਸ਼ੱਦਦ ਹੋਇਆ ਉਹ ਵੀ ਅਲੱਗ ਹੈ। ਮਾਤਾ ਜੀ, ਮਾਤਾ ਗੁਜਰ ਕੌਰ ਜੀ ਸ਼ਹੀਦ, ਉਹਨਾਂ ਤੇ ਵੀ ਬਹੁਤ ਤਸ਼ੱਦਦ ਕੀਤਾ ਗਿਆ, ਸਾਹਿਬਜ਼ਾਦਿਆਂ ਤੇ ਬੜਾ ਤਸ਼ੱਦਦ ਕੀਤਾ ਗਿਆ। ਆਖਰ ਨੀਹਾਂ ਵਿੱਚ ਚਿਣਨ ਦਾ ਹੁਕਮ ਦਿੱਤਾ ਗਿਆ। ਤਾਂ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਚੰਡ ਧੰਨ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਉਸ ਵੇਲੇ ਬੜੇ ਚਾਅ ਦੇ ਨਾਲ, ਬੜੇ ਪਿਆਰ ਦੇ ਨਾਲ ਗੁਰਬਾਣੀ ਪੜ੍ਹਦੇ ਐ ਔਰ ਉਸ ਵੇਲੇ ਗੁਰਬਾਣੀ ਪੜ੍ਹਦਿਆਂ ਹੋਇਆਂ ਆਪਣੀ ਸ਼ਹੀਦੀ ਪ੍ਰਾਪਤ ਕੀਤੀ। ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਹੈ ਔਰ ਸਾਰਾ ਸਰਬੰਸ ਖਾਲਸਾ ਜੀ ਅੰਮ੍ਰਿਤ ਦੀ ਦਾਤ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਾਰ ਦਿੱਤਾ। ਜਿਹੜੇ ਵੀਰ ਕੇਸ ਕਤਲ ਕਰਾਉਂਦੇ, ਧਿਆਨ ਦਿਓ, ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਭੰਗਾਣੀ ਦਾ ਯੁੱਧ ਫਤਿਹ ਕੀਤਾ, ਜਿੱਤ ਪ੍ਰਾਪਤ ਹੋਈ, ਉਸ ਵੇਲੇ ਪੀਰ ਜੀ ਨੇ ਆਣ ਕੇ ਸਤਿਗੁਰਾਂ ਪਾਸੋਂ ਆਗਿਆ ਮੰਗੀ, ਮੈਂ ਆਪਣੇ ਪਿੰਡ ਸੰਧੌਰੇ ਜਾਣਾ ਹੈ। ਉਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੀਰ ਜੀ ਨੂੰ ਆਪਣੀ ਇੱਕ ਦਸਤਾਰ ਤੇ ਕੰਘਾ ਬਖਸ਼ਿਸ਼ ਕੀਤਾ। ਨਾਲ ਜੋ ਕੰਘੇ ਵਿੱਚ ਕੇਸ ਸਨ, ਜਦੋਂ ਆਪਾਂ ਕੰਘਾ ਕਰਦੇ ਹਾਂ ਕੇਸ ਆਉਂਦੇ ਐ, ਨਾਲ ਹੀ ਕੇਸ ਬਖਸ਼ਿਸ਼ ਕਰ ਦਿੱਤੇ। ਕਹਿ ਦਿੱਤੇ, ਪੀਰ ਜੀ ਇਹਨਾਂ ਕੇਸਾਂ ਨਾਲੋਂ ਸਾਨੂੰ ਕੁਝ ਵੀ ਪਿਆਰਾ ਨਹੀਂ ਹੈ, ਸਭ ਤੋਂ ਸਾਨੂੰ ਵੱਧ ਪਿਆਰੇ ਕੇਸ ਹੈ। ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਔਰ ਇਸ ਮਾਰਗ ਨੂੰ ਦਰਸਾਉਣ ਵਾਸਤੇ ਕਿ ਕੇਸਾਂ ਨਾਲ ਕਿੰਨਾ ਵੱਡਾ ਪਿਆਰ ਹੈ ਸਾਡਾ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਵਿੱਚੋਂ ਪੰਜਾਂ ਸਿੰਘਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਚਮਕੌਰ ਦੀ ਗੜ੍ਹੀ ਤੋਂ ਜਾਣ ਲੱਗੇ ਐ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪੈਰਾਂ ਦਾ ਉਹ ਜੋੜਾ ਜਿਹੜਾ ਸੀ ਉਤਾਰ ਕੇ ਸਾਈਡ ਤੇ ਕਰ ਦਿੱਤਾ। ਭਾਈ ਦਇਆ ਸਿੰਘ ਸਾਹਿਬ ਜੀ ਕਹਿਣ ਲੱਗੇ, ਕਲਗੀਧਰ ਪਾਤਸ਼ਾਹ ਮਹਾਰਾਜ ਪਿਤਾ ਸਤਿਗੁਰੂ ਜੀਓ, ਔਰ ਆਪ ਜੀ ਦੇ ਪੈਰਾਂ ਵਿੱਚ ਕਿਉਂਕਿ ਵਿਖੜਾ ਪੈਣਾ, ਜੰਗ ਯੁੱਧ ਕਰਦੇ ਹੋਇਆਂ ਸ਼ਸਤਰਾਂ ਦੀਆਂ ਚੋਭਾਂ ਵੱਜਣਗੀਆਂ, ਬਰਛਿਆਂ ਦੀਆਂ ਚੋਭਾਂ ਵੱਜਣਗੀਆਂ, ਸੱਚੇ ਪਾਤਸ਼ਾਹ ਮਹਾਰਾਜ ਵਿਖੜਾ ਪੈਣਾ, ਸੂਲਾਂ ਵੱਜਣਗੀਆਂ, ਕੰਡੇ ਚੁਭਣਗੇ, ਸੱਚੇ ਪਾਤਸ਼ਾਹ ਮਹਾਰਾਜ ਜੋੜਾ ਪੈਰਾਂ ਵਿੱਚੋਂ ਪਾ ਲਓ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਖਾਲਸਾ ਜੀ ਅਸੀਂ ਸ਼ਸਤਰਾਂ ਦੀਆਂ ਚੋਭਾਂ ਵੀ ਸਹਾਰ ਲਵਾਂਗੇ, ਨੰਗੇ ਪੈਰੀ ਵੀ ਚੱਲ ਲਵਾਂਗੇ, ਵਿਖੜਾ ਰਸਤਾ ਵੀ ਤੈਅ ਕਰ ਲਵਾਂਗੇ, ਪਰ ਜੰਗ ਯੁੱਧ ਕਰਦਿਆਂ ਹੋਇਆਂ ਗੁਰੂ ਕੇ ਖਾਲਸੇ ਤੋਂ ਸਿੰਘ ਦੇ ਸਿਰ ਤੋਂ ਦਸਤਾਰ ਉਤਰ ਗਈ ਹੋਈ ਤੇ ਸਾਡਾ ਜਿਹੜਾ ਜੋੜਾ ਕਿਤੇ ਸਿੰਘ ਦੇ ਜੇ ਕੇਸਾਂ ਨੂੰ ਛੂਹ ਗਿਆ, ਕੇਸਾਂ ਨੂੰ ਲੱਗ ਗਿਆ, ਤੇ ਖਾਲਸਾ ਜੀ ਉਹ ਬਰਦਾਸ਼ਤ ਨਹੀਂ ਕਰ ਸਕਦੇ। ਕਿੱਡਾ ਵੱਡਾ ਪਿਆਰ ਹੈ। ਆਮ ਦੁਨੀਆ ਦੇ ਜਿਹੜੇ ਰਹਿਬਰ ਹੈ ਉਹ ਆਪਣੇ ਬੱਚਿਆਂ ਵਾਸਤੇ ਅਰਦਾਸਾਂ ਕਰਦੇ, ਆਪਣੇ ਪਰਿਵਾਰ ਵਾਸਤੇ ਅਰਦਾਸਾਂ ਕਰਦੇ ਹੈ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ ਨੂੰ ਛੱਡਣ ਲੱਗਿਆ ਇੱਕ ਅਰਦਾਸ ਕੀਤੀ, ਪੰਥ ਵਸੈ ਮੈਂ ਉਜੜਾ ਮਨ ਚਾਉ ਘਨੇਰਾ, ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਕਹਿੰਦੇ ਅਕਾਲ ਪੁਰਖ ਵਾਹਿਗੁਰੂ, ਖਾਲਸਾ ਪੰਥ ਸਦਾ ਸੁਖੀ ਵਸਦਾ ਰਹੇ, ਮੈਂ ਉੱਜੜ ਜਾਵਾਂ ਮੇਰੇ ਮਨ ਵਿੱਚ ਚਾਉ ਹੈ। ਖਾਲਸਾ ਜੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਆਪਣੇ ਵਾਸਤੇ ਸਾਰਾ ਸਰਬੰਸ ਵਾਰ ਦਿੱਤਾ। ਔਰ ਮਹਾਂਪੁਰਖ ਬ੍ਰਹਮ ਗਿਆਨੀ ਬਾਬਾ ਜੋਗਿੰਦਰ ਸਿੰਘ ਜੀ ਤੀਰ ਵਾਲੇ, ਔਰ ਜਿਨ੍ਹਾਂ ਦੇ ਨਾਲ ਇਹ ਜੋ damdami taksal ਦੇ ਨਾਲ ਇਸ ਮਹਾਂਪੁਰਖਾਂ ਦਾ ਬਾਬਾ ਲਖਵੀਰ ਸਿੰਘ ਜੀ, ਬਾਬਾ ਮਨਮੋਹਨ ਸਿੰਘ ਜੀ ਮਹਾਂਪੁਰਖ, ਬਾਬਾ ਜੋਗਿੰਦਰ ਸਿੰਘ ਜੀ ਸੱਚਖੰਡ ਵਾਸੀ ਮਹਾਂਪੁਰਖ, ਵਿੱਦਿਆ ਮਾਰਤੰਡ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਗੁਰਬਚਨ ਸਿੰਘ ਖਾਲਸਾ ਜੀ ਦੇ ਵਿਦਿਆਰਥੀ ਸਨ। ਔਰ ਮੈਂ ਆਪਣੇ ਅੱਖੀ ਤੱਕਿਆ ਕਿ ਜਦੋਂ ਕਿਤੇ ਬਾਬਾ ਜੀ ਨੇ ਜਾਣਾ ਨਾ, ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇੰਨਾ ਪਿਆਰ ਕਰਨਾ, ਇੰਨਾ ਸਤਿਕਾਰ ਕਰਨਾ। ਫਿਰ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵੀ ਬਹੁਤ ਵੱਡਾ ਸਤਿਕਾਰ ਕਰਿਆ ਕਰਦੇ ਸਨ। ਫਿਰ ਸੱਚਖੰਡ ਵਾਸੀ ਮਹਾਂਪੁਰਖ ਬਾਬਾ ਠਾਕੁਰ ਸਿੰਘ ਜੀ ਜਦੋਂ ਇੱਥੇ ਆਖਰੀ ਵਾਰ ਆਏ ਜੋੜ ਮੇਲੇ ਤੇ, ਬਾਬਾ ਜੀ ਨੂੰ ਧਰਮਕੋਟ, ਜੋ ਧਰਮਕੋਟ ਮੋਗੇ ਲਾਗੇ ਹੈ, ਬਾਬਾ ਜੀ ਦਾ ਪੈਰ ਫਿਸਲ ਗਿਆ, ਬਾਬਾ ਜੀ ਨੂੰ ਸੱਟ ਲੱਗ ਗਈ ਤੇ ਬਾਬਾ ਜੀ ਬੀ ਬਲਾਕ ਆ ਗਏ, ਜੋ 13 ਸਿੰਘਾਂ ਦਾ ਅਸਥਾਨ ਹੈ, ਜਿੱਥੇ 1978 ਦੇ ਵਿੱਚ 13 ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਜਦੋਂ ਅਸੀਂ ਸਾਰੇ ਜਥੇ ਦੇ ਸਿੰਘ ਉੱਥੇ, ਤੇ ਬਾਬਾ ਜੀ ਕਹਿਣ ਲੱਗੇ ਚਲੋ ਭਾਈ ਆਪਾਂ ਭੰਗਾਲੀ ਜਾਣਾ, ਉੱਥੇ Samagam ਹੈ, ਆਪਣੇ ਸੱਟ ਲੱਗੀ ਹੋਈ ਹੈ। ਸਿੰਘ ਕਹਿਣ ਲੱਗੇ ਬਾਬਾ ਜੀ ਤੁਸੀਂ ਆਰਾਮ ਕਰ ਲਓ, ਸਿੰਘਾਂ ਨੂੰ ਭੇਜ ਦਿੰਦੇ ਆ। ਕਹਿਣ ਲੱਗੇ ਨਹੀਂ ਭਾਈ, ਉਹ ਆਪਣੇ ਮਹਾਂਪੁਰਖ ਆਪਣਾ ਸਥਾਨ, ਉੱਥੇ ਜ਼ਰੂਰ ਜਾਣਾ। ਕਹਿਣ ਤੋਂ ਭਾਵ ਇਹ damdami taksal ਦੇ ਨਾਲ ਇੰਨਾ ਗੂੜਾ ਪਿਆਰਾ ਰਿਸ਼ਤਾ ਇਹਨਾਂ ਮਹਾਂਪੁਰਖਾਂ ਦਾ। ਸੋ ਅੱਜ ਵੀ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਹਾਜ਼ਰੀ ਭਰਨੀ ਸੀ ਔਰ ਵੱਡੇ ਮਹਾਂਪੁਰਖਾਂ ਦੇ ਵਿਦਿਆਰਥੀ ਮਹਾਂਪੁਰਖ ਸੰਤ ਬਾਬਾ ਇੰਦਰਜੀਤ ਸਿੰਘ ਜੀ ਜੋ ਪਿਛਲੇ ਦਿਨੀ ਕਾਲ ਚਲਾਣਾ ਕਰ ਗਏ ਸਨ, ਉਹਨਾਂ ਮਹਾਂਪੁਰਖਾਂ ਦਾ ਅੱਜ ਅੰਗੀਠਾ ਕੀਰਤਪੁਰ ਸਾਹਿਬ ਜਲ ਪ੍ਰਵਾਹ ਕਰਨਾ ਸੀ। ਮਹਾਂਪੁਰਖ ਉੱਥੇ ਅੱਜ ਪਹੁੰਚੇ ਹੈ। ਦਾਸ ਉਹਨਾਂ ਮਹਾਂਪੁਰਖਾਂ ਦੀ ਹਾਜ਼ਰੀ ਲਵਾਉਣ ਵਾਸਤੇ ਪਹੁੰਚਿਆ ਹੈ। ਬਾਬਾ ਸੱਜਣ ਸਿੰਘ ਜੀ, ਸਿੰਘ ਸਾਹਿਬ, ਸਾਰੇ ਮਹਾਂਪੁਰਖ ਪਹੁੰਚ ਰਹੇ ਹਨ। ਸੋ 6 ਜੂਨ ਵੀ ਲਾਗੇ ਆ ਰਹੀ ਹੈ। ਮਹਾਂਪੁਰਖ ਹਰ ਸਾਲ ਹਰ ਤਰੀਕੇ ਨਾਲ ਹਰ ਰੋਜ਼ ਬੱਸਾਂ ਭਰ ਭਰ ਕੇ ਲੈ ਕੇ ਜਾਂਦੇ ਹੈ ਤੇ ਆਪਾਂ 6 ਜੂਨ ਦੀਆਂ ਵੀ ਹੁਣ ਤੋਂ ਤਿਆਰੀਆਂ ਸ਼ੁਰੂ ਕਰ ਦੇਣੀਆਂ। ਜਿਸ ਤਰ੍ਹਾਂ ਅਰਦਾਸ ਕਰੋ ਸੱਚੇ ਪਾਤਸ਼ਾਹ ਮਹਾਰਾਜ, ਦੋਨਾਂ ਦੇਸ਼ਾਂ ਦੇ ਵਿੱਚ ਜੋ ਜੰਗ ਛਿੜੀ ਹੋਈ ਹੈ, ਕਿਉਂਕਿ ਆਪਾਂ ਬਾਰਡਰ ਤੇ ਵਸਦੇ ਆ, ਪਰ ਹੁਣ ਬਾਰਡਰ ਤੇ ਵਸਣ ਦਾ ਤੇ ਦੂਰ ਵਾਲਾ ਕੋਈ ਫਰਕ ਨਹੀਂ ਰਹਿ ਗਿਆ। ਅਰਦਾਸ ਕਰੋ ਸੱਚੇ ਪਾਤਸ਼ਾਹ ਮਹਾਰਾਜ ਸੁੱਖ ਸ਼ਾਂਤੀ ਹੋਵੇ ਔਰ ਇਹ ਜੋ ਜੰਗ ਯੁੱਧ ਚੱਲ ਰਿਹਾ ਇਹ ਸ਼ਾਂਤ ਹੋਵੇ ਔਰ ਸਾਡੇ ਮਾਵਾਂ ਦੇ ਪੁੱਤ ਨਾ ਕਿਤੇ ਸ਼ਹੀਦ ਹੋ ਜਾਣ, ਭੈਣਾਂ ਦੇ ਭਰਾ ਨਾ ਮਾਰੇ ਜਾਣ, ਪਤਨੀਆਂ ਦੇ ਪਤੀ ਨਾ ਮਾਰੇ ਜਾਣ। ਔਰ ਇਸ ਕਰਕੇ ਅਰਦਾਸ ਕਰੋ ਸੱਚੇ ਪਾਤਸ਼ਾਹ ਮਹਾਰਾਜ ਜੀ ਦੋਨਾਂ ਦੇਸ਼ਾਂ ਵਿੱਚ ਹੀ ਸੁੱਖ ਸ਼ਾਂਤੀ ਬਖਸ਼ਿਸ਼ ਕਰਨ। ਸੋ ਮਹਾਂਪੁਰਖਾਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇੰਨੀ ਹਾਜ਼ਰੀ ਪ੍ਰਵਾਨ ਕਰਨੀ ਜੀ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸ਼ਮਸ਼ੇਰ ਸਿੰਘ ਨਾਮ ਦੱਸਿਆ, ਹਾਂਜੀ, ਸਿੰਘ ਸੀਗਾ, ਹਾਂਜੀ, ਉਹਨਾਂ ਨੇ ਵੀ 2 ਮਿੰਟ ਆਪ ਜੀ ਦੇ ਦਰਸ਼ਨ ਦਾਰੇ ਕਰਨੇ ਆ। ਸਾਰੀਆਂ ਸੰਗਤਾਂ ਦਾ, ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਕੇਸਾਂ ਦਾ ਕਰੀਏ ਸਤਿਕਾਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਦਾ ਰਹਿਣਗੇ ਸਾਡੇ ਨਾਲ।